ਸਾਡਾ ਦੇਸ਼ 15 ਅਗਸਤ ਨੂੰ 79ਵਾਂ ਆਜ਼ਾਦੀ ਦਿਵਸ ਧੂਮਧਾਮ ਨਾਲ ਮਨਾ ਰਿਹਾ ਹੈ। ਵੱਖ-ਵੱਖ ਸ਼ਹਿਰਾਂ ਵਿੱਚ ਆਜ਼ਾਦੀ ਦਿਵਸ ਤੇ ਪ੍ਰੋਗਰਾਮ ਹੋ ਰਹੇ ਹਨ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡੇ-ਵੱਡੇ ਇਕੱਠਾਂ ਨੂੰ ਸੰਬੋਧਨ ਕਰਨਗੇ ਤੇ ਤਿਰੰਗੇ ਲਹਿਰਾਉਣਗੇ। ਪਰ ਪੰਜਾਬ ਅੰਦਰ ਕਈ ਜਥੇਬੰਦੀਆਂ ਨੇ ਕਾਲੀ ਆਜ਼ਾਦੀ ਦਿਵਸ ਮਨਾਉਣ ਦਾ ਐਲਾਨ ਕੀਤਾ ਹੈ, ਜਿਸ ਦੇ ਚਲਦਿਆਂ ਅੱਜ ਭਾਰੀ ਬਾਰਿਸ਼ ਦੇ ਬਾਵਜੂਦ ਮੋਹਾਲੀ Sc/Bc ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਜ਼ 7 ਦੀਆਂ ਲਾਈਟਾਂ ਤੇ ਚੱਲ ਰਹੇ Sc/Bc ਮੋਰਚੇ ਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਮੋਰਚਾ ਸਥਾਨ ਤੇ 15 ਅਗਸਤ ਨੂੰ ਸਵੇਰੇ 11 ਵਜੇ ਕਾਲੀ ਆਜ਼ਾਦੀ ਦਿਵਸ ਮਨਾਉਣ ਦਾ ਐਲਾਨ ਕੀਤਾ ਗਿਆ। ਸਾਡੀ ਟੀਮ ਨੇ ਮੋਰਚਾ ਸਥਾਨ ਤੇ ਸਥਿਤ ਵੱਖ-ਵੱਖ ਆਗੂ ਸਾਹਿਬਾਨਾਂ ਨਾਲ ਜੋ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਹਾਂਜੀ ਕੁੰਬੜਾ ਸਾਹਿਬ, ਇਹ ਆਜ਼ਾਦੀ ਦਿਵਸ ਦੇ ਉੱਤੇ ਅੱਜ ਕੀ ਕਹੋਗੇ, ਜਦੋਂ ਸਾਰਾ ਦੇਸ਼ ਆਜ਼ਾਦੀ ਦਾ ਜਸ਼ਨ ਮਨਾ ਰਿਹਾ ਤੇ ਪੂਰੇ ਸਰਕਾਰੀ ਤੌਰ ਤੇ ਇਸ ਜਸ਼ਨ ਨੂੰ ਧੂਮਧਾਮ ਨਾਲ ਮਨਾਇਆ ਜਾ ਰਿਹਾ, ਤੁਸੀਂ ਕੀ ਕਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਡੇ ਸਾਰੇ ਅੱਜ ਮੋਰਚੇ ਤੇ ਬੈਠੇ, Sc/Bc ਮਹਾਪੰਚਾਇਤ ਦਾ ਜੋ ਮੋਰਚਾ ਪਿਛਲੇ 2 ਸਾਲ ਤੋਂ ਚੱਲ ਰਿਹਾ ਹੈ, ਸਾਰੇ ਸਾਡੇ ਆਗੂ ਸਾਹਿਬਾਨ ਤੇ ਸਾਡੇ ਸੱਜਣ ਪਹੁੰਚੇ ਨੇ ਤੇ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ। ਸਾਰੇ ਅੱਜ ਬੈਠ ਕੇ ਮੀਟਿੰਗ ਹੋਈ ਹੈ, ਅਸੀਂ ਵਿਚਾਰਾਂ ਕਰ ਰਹੇ ਨੇ ਆਜ਼ਾਦੀ ਦੀਆਂ। ਜਿਵੇਂ ਦੇਸ਼ ਦੀ ਜਿਹੜੀ ਹੈ ਸਰਕਾਰਾਂ, ਆਪਣੇ ਦੇਸ਼ ਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਸਰਕਾਰ ਹੋਏ ਜਾਂ ਸਟੇਟਾਂ ਦੀ ਸਰਕਾਰ ਹੋਏ ਜਾਂ ਪੰਜਾਬ ਦੀ ਸਰਕਾਰ ਹੋਏ, ਸਾਰੀਆਂ ਆਜ਼ਾਦੀ ਦੇ ਜਸ਼ਨ ਦੀਆਂ ਜਿਹੜੀਆਂ ਤਿਆਰੀਆਂ ਪਿਛਲੇ 2-4 ਦਿਨ ਤੋਂ ਚੱਲ ਰਹੀਆਂ, ਰਿਹਰਸਲਾਂ ਹੋ ਰਹੀਆਂ। ਪਰ ਕਿਹੜੀ ਆਜ਼ਾਦੀ ਕਹੀਏ ਇਹਨੂੰ, ਜਿਹੜੀ 73ਵੀਂ ਆਜ਼ਾਦੀ ਮਨਾ ਰਹੇ ਹਾਂ, ਕਿਹੜੀ ਆਜ਼ਾਦੀ ਕਹੀਏ? ਲੋਕ ਸੜਕਾਂ ਦੇ ਉਤਰੇ ਬੈਠੇ ਹੈ। ਅੱਜ ਗੱਲ ਕਰ ਲਈਏ ਕਿਸਾਨਾਂ ਦੀ, ਲੈਂਡ ਪੂਲਿੰਗ ਨੂੰ ਲੈ ਕੇ ਲੋਕ ਸੜਕਾਂ ਤੇ ਉਤਰੇ, ਕੋਰਟਾਂ 'ਚ ਧੱਕੇ ਖਾਣੇ ਪੈਂਦੇ, ਧਰਨੇ ਮੁਜ਼ਾਹਰੇ ਚੱਲ ਰਹੇ, ਰੈਲੀਆਂ ਚੱਲ ਰਹੀਆਂ। ਗੱਲ ਕਰ ਲਈਏ ਦੇ ਅੱਜ ਜਿਹੜੀਆਂ ਪੰਜਾਬ 'ਚ ਜਿਹੜੀਆਂ ਬੱਸਾਂ ਦੀਆਂ ਪਨ ਬੱਸ ਦੀ, ਰੋਡਵੇਜ ਬੱਸ ਦੀ, ਅੱਜ ਉਹਨਾਂ ਦੀ ਸ਼ਾਇਦ ਹੜਤਾਲ ਚੱਲ ਰਹੀ ਹੈ, ਬੱਸਾਂ ਬੰਦ ਕਰੀ ਬੈਠੇ, ਉਹ ਕਾਲੀ ਆਜ਼ਾਦੀ ਮਨਾ ਰਹੇ ਨੇ। ਸਾਡੀ ਬੀਬੀ, ਇੱਕ ਬੀਬੀ ਜੋਗਿੰਦਰ ਕੌਰ ਸੰਧੂ ਜੀ, NRI wing ਤੋਂ, ਜਿਹੜੀ NRI ਹੈ 77 ਸਾਲਾ, ਉਹ ਕਾਲੇ ਝੰਡੇ ਲੈ ਕੇ NRI wing phase 7 ਦੀ ਜਿਹੜੀ ਹੈ ਹੈੱਡ ਆਫਿਸ ਤੇ ਬੈਠੀ ਹੈ ਸਵੇਰ ਦੀ। ਅਜਿਹੇ ਮੀਂਹ 'ਚ ਉਹ ਕਾਲੇ ਝੰਡੇ ਲੈ ਕੇ ਤੇ ਕਾਲਾ ਚੁੰਨੀ, ਕਾਲਾ ਦੁਪੱਟਾ ਲੈ ਕੇ, ਉਹ ਜਿਹੜੀ ਹੈ ਫੱਟੀਆਂ ਲੈ ਕੇ ਅਜਿਹੇ ਮੀਂਹ 'ਚ ਜਿਹੜੀ NRI ਬੀਬੀ ਉੱਥੇ ਬੈਠੀ ਹੈ, ਇਹਨੂੰ ਕਿਹੜੀ ਆਜ਼ਾਦੀ ਕਹੀਏ? ਜੇਕਰ ਖੁਸ਼ ਨੇ, ਜਸ਼ਨ ਮਨਾਣੇ ਹੈ, ਤਾਂ ਇੱਥੇ ਸਿਰਫ ਦਾ ਸਿਰਫ ਜਿਹੜੇ MP ਤੇ MLA ਚੁਣੇ ਹੋਏ ਨੇ, ਚੇਅਰਮੈਨ ਚੁਣੇ ਹੋਏ ਨੇ, ਜਿਹੜੇ ਆਪਣੇ ਸੀਟਾਂ ਦਾ, ਕੁਰਸੀਆਂ ਦਾ ਆਨੰਦ ਮਾਣ ਰਹੇ ਨੇ, ਉਹ ਜਸ਼ਨ ਮਨਾਉਣਗੇ। ਬਾਕੀ ਸਾਰੀ ਜਿਹੜੇ ਦੇਸ਼ ਦੀ ਪਰਜਾ ਹੈ, ਦੇਸ਼ ਦੀ ਦੁਖੀ ਦੁਨੀਆ, ਚਾਹੇ ਉਹ ਕਿਸਾਨ ਹੋਏ, ਚਾਹੇ ਮਜ਼ਦੂਰ ਹੋਏ ਜਾਂ ਕੋਈ ਮੁਲਾਜ਼ਮ ਹੋਏ, ਸਾਰੇ ਦੁਖੀ ਹੋ ਗਏ। ਕੱਲ੍ਹ ਨੂੰ ਜਿਹੜੀ ਕਾਲੀ ਆਜ਼ਾਦੀ ਮਨਾਉਣ ਜਾ ਰਹੇ ਹਨ, ਅਲੱਗ-ਅਲੱਗ ਵਿਭਾਗਾਂ ਦੇ ਸਾਨੂੰ ਮੈਸੇਜ ਸੁਨੇਹੇ ਆ ਰਹੇ ਨੇ।
ਜਿਵੇਂ ਗੱਲ ਕਰ ਲਈਏ ਬੰਦੀ ਸਿੰਘਾਂ ਦੀ, ਕੱਲ ਨੂੰ ਕਾਲਾ ਦਿਵਸ, ਕਾਲੀ ਆਜ਼ਾਦੀ ਮਨਾ ਰਹੇ ਨੇ, ਬੱਸਾਂ ਵਾਲੇ ਮਨਾ ਰਹੇ ਨੇ। ਅਸੀਂ ਬੈਠੇ ਕਾਲੀ ਆਜ਼ਾਦੀ, ਜਿਹੜਾ 2-2 ਸਾਲ ਹੋ ਗਏ ਸੜਕਾਂ ਤੇ ਬੈਠੇ ਨਿਆਂ ਇਨਸਾਫ ਲਈ, ਇਹ ਕਿਹੜੀ ਆਜ਼ਾਦੀ ਕਹੋਗੇ ਦੇਸ਼ ਦੀ? ਤਾਂ ਸਾਰੀ ਜਿਵੇਂ ਪਿੱਛੇ ਤੁਸੀਂ ਦੇਖਿਆ, ਮੈਂ 2 ਦਿਨ ਖਬਰਾਂ ਪੜ੍ਹਦਾ ਰਿਹਾ, ਜਿਹੜੇ ਨਕਲੀ ਇਨਕਲਾਬੀ ਆਏ ਨੇ ਇੱਥੇ ਪੰਜਾਬ 'ਚ ਸਾਡੇ ਨਕਲੀ ਇਨਕਲਾਬੀ ਆਏ ਆ, ਉਹ ਚਾਹੇ ਸਰਕਾਰ ਦੇ ਨੁਮਾਇੰਦੇ ਆ, ਦਿੱਲੀ ਤੋਂ ਆਏ ਹੋਏ, ਉਹਨਾਂ ਦਾ ਸ਼ਹੀਦ ਆਜਮ ਊਧਮ ਸਿੰਘ ਦਾ ਪਰਿਵਾਰ ਨੂੰ ਸਟੇਜ ਤੇ ਤਾਰ ਕੇ ਕਮਰੇ 'ਚ ਬੰਦ ਕਰ ਦੇਣਾ, ਸਾਡੇ ਜਿਹੜੀ ਅਪਮਾਨਤਾ ਹੋ ਰਹੀ ਹੈ ਉਹਨਾਂ ਨਾਲ ਇਸ ਤਰ੍ਹਾਂ ਹੋ ਰਹੀ, ਜਿਹੜੇ ਅਸਲ ਅਸਲ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਆ, ਉਹਨਾਂ ਦੇ ਪਰਿਵਾਰਾਂ ਨੂੰ ਸਟੇਜਾਂ ਤੇ ਤਾਰ ਕੇ ਕਮਰਿਆਂ 'ਚ ਬੰਦ ਕਰਿਆ ਜਾਂਦਾ ਹੈ, ਤਾਂ ਕਿ ਆਪਣੀ ਕੋਈ ਗੱਲ ਨਾ ਰੱਖ ਸਕਣ ਜਾਂ ਹੋਰ ਨਾ ਕਰ ਸਕਣ। ਉਹ ਦਿਹਾੜੀਆਂ ਕਰ ਰਹੇ ਹੈਗੇ ਪੰਜਾਬ 'ਚ, ਜਿਹੜੇ ਪੰਜਾਬ 'ਚ ਸ਼ਹੀਦਾਂ ਦੇ।
ਅੱਛਾ, ਆਪਣੇ ਕੁੰਬੜਾ ਸਾਹਿਬ, ਇੱਕ ਗੱਲ ਹੋਰ ਦੱਸਿਓ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸ਼ਹੀਦ ਆਜਮ ਭਗਤ ਸਿੰਘ ਦੇ ਨਾਂ ਤੇ ਆਈ ਹੈ, ਉਸ ਨੂੰ ਆਪਣਾ ਰਹਿਬਰ ਮੰਨ ਕੇ ਆਈ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਅੱਜ ਤੱਕ ਮੈਨੂੰ ਜਿੱਥੋਂ ਤੱਕ ਲੱਗਦਾ ਕੋਈ ਇਹਨਾਂ ਨੇ ਕੋਈ ਅਹੁਦਾ ਨਹੀਂ ਦਿੱਤਾ, ਉਹਦੇ ਬਾਰੇ ਕੀ ਕਹੋਗੇ?
ਖਟਕੜ ਕਲਾਂ 'ਚ ਜਦੋਂ ਸਰਕਾਰ ਬਣਦੀ ਹੈ, ਸਰਕਾਰ ਬਣਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਬਾਅਦ ਉੱਥੇ ਕਾਫੀ ਇੱਕ ਵੱਡਾ ਪ੍ਰੋਗਰਾਮ ਜਿਹਦੇ ਕਰੋੜਾਂ ਰੁਪਈਆ ਖਰਚ ਕੇ ਲੋਕਾਂ ਦੀ ਹਰੀ ਕਣਕ ਵੱਢ ਕੇ ਉੱਥੇ ਫੰਕਸ਼ਨ ਰਚਿਆ ਜਾਂਦਾ, ਜੋ 5 ਕਰੋੜ ਜਾਂ 10 ਕਰੋੜ ਰੁਪਈਆ ਉਹਦਾ ਖਰਚਾ ਕੀਤਾ ਜਾਂਦਾ ਹੈ। ਪਬਲਿਕ ਇਕੱਠੀ ਹੁੰਦੀ ਹੈ, ਕਹਿੰਦੇ ਸ਼ਹੀਦ ਆਜਮ ਭਗਤ ਸਿੰਘ ਦੇ ਪਿੰਡ 'ਚ ਸਹੁੰ ਖਾਈ ਹੈ ਵੀ ਕਰਪਸ਼ਨ ਖਤਮ ਹੋਊਗੀ ਜੀ, ਨਸ਼ਾ ਮੁਕਤ ਹੋਊਗਾ ਤੇ ਨੌਜਵਾਨਾਂ ਨੂੰ, ਜਿਹੜੀ ਨਵੀਂ ਪੀੜ੍ਹੀ ਹੈ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਭੱਤੇ ਦਿੱਤੇ ਜਾਣਗੇ। ਬਹੁਤ ਵੱਡੇ ਵੱਡੇ ਇਹਨਾਂ ਨੇ ਦਾਅਵੇ ਤੇ ਵਾਅਦੇ ਕੀਤੇ ਸੀ, ਸਹੁੰ ਖਾ ਕੇ ਗਰੰਟੀਆਂ ਦਿੱਤੀਆਂ ਸੀ, 6-6 ਗਰੰਟੀਆਂ, ਵੀ ਪਬਲਿਕ ਜਿਹੜੀ ਹੈਗੀ ਕਿਸੇ ਪੱਖੋਂ ਨਹੀਂ ਹੋਊਗੀ, ਕੋਈ ਸੜਕ ਤੇ ਧਰਨਾ ਨਹੀਂ ਲੱਗੂਗਾ। ਮੈਨੂੰ ਲੱਗਦੀ ਅੱਜ ਕੋਈ ਸੜਕ ਖਾਲੀ ਨਹੀਂ ਹੈ ਪੰਜਾਬ ਦੀ ਜਿੱਥੇ ਕੋਈ ਧਰਨਾ ਨਾ ਲੱਗਿਆ ਹੋਵੇ। ਰੋਪੜ ਨੂੰ ਚਲੇ ਜਾਓ, ਆ ਟੋਲ ਪਲਾਜ਼ਾ ਸੋਲਖਿਆਂ ਦੇ ਧਰਨਾ ਲੱਗਿਆ ਹੋਇਆ, ਪਿਛਲੇ ਪਤਾ ਨਹੀਂ ਕਿੰਨੀ ਦੇਰ ਤੋਂ ਬੈਠੇ ਆ, ਅਸੀਂ ਬੈਠੇ ਆ, ਬੰਦੀ ਸਿੰਘ ਵਾਲੇ ਬੈਠੇ ਆ। ਕੋਈ ਵੀ ਸੜਕ ਪੰਜਾਬ ਦੀ ਅੱਜ ਖਾਲੀ ਨਹੀਂ ਹੈ ਜਿਹੜੀ ਇਹਨਾਂ ਦੇ ਜਸ਼ਨਾਂ 'ਚ ਜਾਵੇ ਜਾਂ ਦੂਜੇ ਬਣਾਵੇ। ਇਹ ਸਾਰੇ ਦਾ ਸਾਰੇ ਇਕੱਠੇ ਕਰਕੇ ਜਿਹੜੇ ਚਾਪਲੂਸ ਲੋਕ ਨੇ, ਚਮਚੇ ਨੇ, ਇਹਨਾਂ ਦੇ ਟੌਟ ਨੇ, ਜਿਹੜੇ ਦਿਹਾੜੀ ਬਣਾਉਣ ਵਾਲੇ, ਜਿਹੜੇ ਥਾਣਿਆਂ 'ਚ ਦਿਹਾੜੀ ਬਣਾਉਣ ਵਾਲੇ ਲੋਕ ਨੇ, ਉਹ ਇਕੱਠੇ ਕਰ ਲੈਣੇ ਕੱਲ ਨੂੰ, ਉਹਨਾਂ ਨੂੰ ਆਜ਼ਾਦੀ ਦਾ ਦਿਹਾੜਾ ਮਨਾ ਕੇ ਇਹਨਾਂ ਨੇ ਲੋਕਾਂ ਨੂੰ ਖੁਸ਼ ਕਰਨਾ, ਲੋਕਾਂ ਨੂੰ, ਪਬਲਿਕ ਨੂੰ ਸੁਨੇਹਾ ਦੇਣਾ। ਪਰ ਲੋਕ ਪੰਜਾਬ ਦੇ ਸਮਝ ਚੁੱਕੇ ਨੇ ਵੀ ਕਿਹੜੀ ਆਜ਼ਾਦੀ ਹੈ। ਹਰ ਇੱਕ ਦਫ਼ਤਰ 'ਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਭਗਤ ਸਿੰਘ ਦੀ ਫੋਟੋ ਲਾ ਕੇ ਲੋਕਾਂ ਨੂੰ ਇਹ ਲੁੱਟਣ ਲੱਗੇ ਹੋਏ ਨੇ ਤੇ ਘਸੁੱਟਣ ਲੱਗੇ ਹੋਏ ਨੇ ਤੇ ਉਹਨਾਂ ਨੂੰ ਕੁੱਟਣ ਲੱਗੇ ਹੋਏ ਨੇ। ਅਸੀਂ ਹੁਣ ਥੋੜ੍ਹਾ ਕੱਲ ਪਰਸੋਂ ਬੀਬੀਆਂ ਦਾ ਇੱਕ ਬਹਿਲਾਮਾ ਇੱਥੇ ਮਹਿਲਾ ਕਮਿਸ਼ਨ ਨੂੰ ਮਿਲਣ ਗਏ ਸੀ। ਰੇਪ ਕੇਸ, ਜਿਵੇਂ ਬੱਚਿਆਂ ਦੇ, ਨਾਬਾਲਗ ਬੱਚਿਆਂ ਦੇ ਰੇਪ ਕੇਸ ਹੈ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਪੁੱਛ ਰਿਹਾ। ਜੇ ਪਰਚਾ ਹੁੰਦਾ ਤਾਂ ਉਹਨਾਂ ਨੂੰ ਅਰੈਸਟ ਨਹੀਂ ਕਰਦਾ, ਜੇ ਅਰੈਸਟ ਨਹੀਂ ਹੁੰਦਾ ਤਾਂ ਅਗਲੀ ਕੋਈ ਕਾਰਵਾਈ ਨਹੀਂ ਹੁੰਦੀ। ਸਾਡੇ ਕੋਲੇ ਤਕਰੀਬਨ 100-200 ਕੇਸ ਪੰਜਾਬ ਦਾ ਅਲੱਗ-ਅਲੱਗ ਪੀੜਤ ਮਹਿਲਾਵਾਂ ਦਾ ਤੇ ਜਿਹੜੀਆਂ ਵਿਧਵਾ ਮਹਿਲਾਵਾਂ, ਲੁੱਟਣ ਖੋਹ, ਹਰ ਇੱਕ ਜਗ੍ਹਾ ਕੋਈ ਕ੍ਰਾਈਮ ਹੋ ਰਿਹਾ, ਮਰਡਰ ਹੋ ਰਿਹਾ, ਕਤਲ ਹੋ ਰਿਹਾ। ਕੋਈ ਦਿਨ ਇਹ ਜਿਹਾ ਨਹੀਂ ਜਿਹੜਾ ਪੰਜਾਬ 'ਚ ਦੋ ਚਾਰ ਮਰਡਰ ਕਤਲ ਨਾ ਹੋਣ। ਇਹ ਤਾਂ ਜੰਗਲ ਰਾਜ ਚੱਲ ਰਿਹਾ, ਕਿਹੜੀ ਆਜ਼ਾਦੀ ਦੀ ਅਸੀਂ ਗੱਲ ਕਰੀਏ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਾਂਬਾ ਸਾਹਿਬ, ਤੁਸੀਂ ਕੀ ਕਹੋਗੇ ਇਸ ਆਜ਼ਾਦੀ ਦਿਵਸ ਦੇ ਉੱਤੇ? ਕੀ ਸੰਦੇਸ਼ ਦਵੋਗੇ? ਕੀ ਤੁਹਾਡਾ, ਕਿੱਦਾਂ ਤੁਸੀਂ ਮਨਾ ਰਹੇ ਹੋ ਆਜ਼ਾਦੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਅਸੀਂ ਆਜ਼ਾਦੀ ਕਹਿ ਰਹੇ ਹਾਂ, ਮੇਰੇ ਹਿਸਾਬ ਨਾਲ ਤੇ 73ਵੇਂ ਸਾਲ ਦੇ ਵਿੱਚ ਅਸੀਂ ਆ ਚੁੱਕੇ ਹਾਂ ਤੇ ਅੱਜ ਬਿਜਲੀ ਬੋਰਡ, ਹੋਰ ਸਰਕਾਰੀ ਮੁਲਾਜ਼ਮ ਸਾਰੇ ਹੀ ਸੜਕਾਂ ਤੇ ਬੈਠੇ ਹੈ। ਟੀਚਰ ਜਿਨ੍ਹਾਂ ਨੂੰ ਇਹ ਕਹਿੰਦੇ ਸੀ ਜੀ ਅਸੀਂ ਪਹਿਲੇ ਦਿਨ ਸਰਕਾਰ ਦੀ ਕਸਮ ਚੱਕਾਂਗੇ ਤੇ ਤੁਹਾਨੂੰ ਪੱਕਿਆ ਕਰਾਂਗੇ, ਉਹ ਅੱਜ ਤੱਕ ਨਹੀਂ ਚੱਲ ਰਿਹਾ। ਤੇ ਉਸ ਤੋਂ ਬਾਅਦ ਚਾਹੇ ਉਹ ਰੇਹੜੀ ਵਾਲਾ ਹੈ, ਚਾਹੇ ਉਹ ਫੜੀ ਵਾਲਾ ਹੈ, ਚਾਹੇ ਉਹ ਦੁਕਾਨਦਾਰ ਹੈ, ਸਾਰੇ ਹੀ ਰੋ ਰਹੇ ਨੇ। ਅੱਜ ਜਿਹੜੀ ਆਜ਼ਾਦੀ ਹੈ, ਅਸੀਂ ਸਿਰਫ ਟਾਈਮ ਪਾਸ ਕਰ ਰਹੇ ਹਾਂ। ਅਸੀਂ ਇਹੀ ਹੈ ਕਿ ਕੱਲ੍ਹ ਤੁਸੀਂ ਆਪਣਾ ਜਾ ਕੇ ਦੇਖ ਲੈਣਾ, ਜਿਹੜੀ ਮੋਹਾਲੀ 'ਚ ਆਜ਼ਾਦੀ ਦਿਵਸ ਮਨਾ ਰਹੇ ਹੈ, ਤੁਸੀਂ ਦੇਖ ਲੈਣਾ ਕਿ ਉੱਥੇ ਪਬਲਿਕ ਕਿੰਨੀ ਬੈਠੀ ਹੈ। ਉਸ ਤੋਂ ਤੁਸੀਂ ਆਪ ਅੰਦਾਜ਼ਾ ਲਾਓਗੇ ਕਿ ਆਜ਼ਾਦੀ ਹੈ ਕਿ ਨਹੀਂ ਹੈ। ਥਰੂ ਆਊਟ ਸਾਰੇ ਹੀ ਪੰਜਾਬ ਦੇ ਵਿੱਚ, ਮੋਹਾਲੀ ਦੀ ਗੱਲ ਨਹੀਂ ਕਰਦਾ, ਪੰਜਾਬ ਦੇ ਵਿੱਚ ਨਾ ਤੇ ਕੋਈ ਲਾਅ ਐਂਡ ਆਰਡਰ ਹੈ, ਨਾ ਕੋਈ ਪੁਲਿਸ ਕਿਸੇ ਦੀ ਗੱਲ ਸੁਣਦੀ ਹੈ, ਨਾ ਕੋਈ ਸਰਕਾਰ ਸੁਣਦੀ ਹੈ, ਸਭ ਹੀ ਬੇਤਕੇ ਬੈਠੇ ਹੋਏ ਨੇ।
ਹਾਂਜੀ ਬਲੌਰ ਸਾਹਿਬ, ਕੀ ਕਹੋਗੇ ਆਜ਼ਾਦੀ ਦਿਵਸ ਦੇ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪੀੜਤਾਂ ਦੀ ਆਵਾਜ਼ ਹਮੇਸ਼ਾ ਹੀ ਬੁਲੰਦ ਕਰਦੇ ਹੋ। ਰਹੀ ਆਜ਼ਾਦੀ ਦੀ ਗੱਲ, ਕਾਹਦੀ ਆਜ਼ਾਦੀ ਹੈ ਜੀ? ਦਿਨ ਰਾਤ ਬੱਚਿਆਂ ਦੇ ਬਲਾਤਕਾਰ ਹੋ ਰਹੇ ਹੈ, ਥਾਣੇ ਵਿੱਚ ਜਾਓ ਉਹ ਬੇਇੱਜ਼ਤੀ ਕਰਦੇ ਹੈ, ਦਿਨ ਰਾਤ ਬੁਰਾ ਹਾਲ ਹੋ ਰਿਹਾ ਜੀ। ਸਭ ਦੇ ਬਹੁਤ ਪੀੜਤ ਲੋਕ ਹੈਗੇ ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਕਾਹਦੀ ਆਜ਼ਾਦੀ ਹੈ? ਜਗ੍ਹਾ ਜਗ੍ਹਾ ਲੋਕੀ ਧਰਨੇ ਲਾਈ ਬੈਠੇ, ਕਿਸੇ ਦਾ ਵੀ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਇਹ ਸਾਡੇ ਲੋਕ ਇਸ ਕੋਲ ਇੱਥੇ ਇਸੀ ਕਰਕੇ ਆ ਰਹੇ ਕਿ ਇਹਨਾਂ ਦੇ ਮਸਲੇ ਹੱਲ ਨਹੀਂ ਹੁੰਦੇ। ਥਾਣੇ 'ਚ ਜਾਓ, ਖਾਣ ਨੂੰ ਪੈਂਦੇ ਆ, ਕਿਸੇ ਮਿਨਿਸਟਰ ਕੋਲ ਜਾਓ, ਉਹ ਵੀ ਗੱਲ ਨਹੀਂ ਸੁਣਦਾ। ਤੇ ਭਗਵੰਤ ਮਾਨ ਜੀ ਸਾਹਿਬ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਚੁਟਕਲਿਆਂ ਨਾਲ ਕੰਮ ਨਹੀਂ ਬਣਨਾ ਹੁਣ। ਇਹ ਚੁਟਕਲੇ ਬੰਦ ਕਰ ਦਿਓ, ਕੰਮ ਕਰੋ। ਜੇਕਰ ਤੁਸੀਂ ਚਾਹੁੰਦੇ, ਤੁਹਾਨੂੰ ਸਮਾਂ ਇਹੋ ਜਿਹਾ ਆ ਰਿਹਾ, ਤੁਹਾਨੂੰ ਪਿੰਡਾਂ ਵਿੱਚ ਲੋਕਾਂ ਨੇ ਵੜਨ ਨਹੀਂ ਦੇਣਾ। ਲੋਕੀ ਤਿਆਰ ਬੈਠੇ ਨੇ, ਜਗ੍ਹਾ ਜਗ੍ਹਾ ਧਰਨੇ ਲਾਤੇ, ਤੁਹਾਡੇ ਬੋਰਡ ਲਾਤੇ ਵੀ ਪਿੰਡ ਵਿੱਚ ਐਂਟਰੀ ਨਾ ਕਰਿਓ। ਇਸ ਕਰਕੇ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਬੜਾ ਖਤਰਨਾਕ ਹੈ। ਹਾਲੇ ਵੀ ਸਮਝ ਜਾਓ, ਕਿਸੇ ਦੀ ਆਵਾਜ਼ ਨਹੀਂ ਸੁਣਾਈ ਦੇ ਰਹੀ। ਕਾਹਦੀ ਆਜ਼ਾਦੀ ਹੈ? ਅਸੀਂ ਤਾਂ ਕਾਲੀ ਆਜ਼ਾਦੀ ਮਨਾਵਾਂਗੇ। ਜਾਂ ਕਿਸੇ ਦਾ ਕੰਮ ਹੀ ਨਹੀਂ ਹੋ ਰਿਹਾ, ਆਜ਼ਾਦੀ ਕਾਹਦੀ ਹੋਈ? ਟਾਊਟ, ਸਰਕਾਰੀ ਟਾਊਟ ਇਕੱਠੇ ਕਰਕੇ ਨਾਅਰੇ ਲਾ ਕੇ ਤੁਸੀਂ ਆਜ਼ਾਦੀ ਮਨਾ ਲਓ, ਕਿਹੜੇ ਪਬਲਿਕ ਆਂਦੀ ਇੱਥੇ? ਸਰਕਾਰੀ ਟਾਊਟ ਬੈਠੇ ਹੁੰਦੇ ਸਾਰੇ ਸਾਹਮਣੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਹੜੇ ਹਲੇ ਵੀ ਮਸਲੇ ਹੱਲ ਕਰ ਦੋ ਇਹ ਜਾਂਦੇ ਹੋਏ, ਨਹੀਂ ਥੋਡਾ ਐਂਡ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਤੁਸੀਂ ਕੀ ਕਹੋਗੇ ਆਜ਼ਾਦੀ ਦੇ ਬਾਰੇ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਕੁੰਦਰਾ ਸਾਹਿਬ ਦੇ ਦਫ਼ਤਰ ਜਾਣ ਕੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਜਿਹੜੇ ਇਹ ਗਰੀਬਾਂ ਦੇ ਮਸਲੇ ਚੁੱਕ ਰਹੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਨਾਮ ਸੰਤੋਖ ਸਿੰਘ, ਪਿੰਡ ਰਾਜਾ ਸਾਂਸੀ, ਅੰਮ੍ਰਿਤਸਰ ਯੂਨਿਟ ਤੋਂ ਆਏ ਆ ਆਪਣਾ ਜੱਥਾ ਲੈ ਕੇ। ਤੇ ਅਸੀਂ ਅੱਜ ਇਸ ਮੌਕੇ ਦੇ ਵਿੱਚ ਇਹ ਕਹਿ ਰਹੇ ਹਾਂ ਵੀ ਜਿਹੜਾ ਆਜ਼ਾਦੀ ਦਿਵਸ ਸਰਕਾਰਾਂ ਮਨਾਉਂਦੀਆਂ ਆ ਰਹੀਆਂ ਜਾਂ ਮਨਾ ਰਹੀਆਂ, ਇਹ ਗਰੀਬਾਂ ਵਾਸਤੇ ਕੁਝ ਨਹੀਂ ਕੀਤਾ। ਇਹ ਅਮੀਰਾਂ ਦੀ ਆਜ਼ਾਦੀ ਮਨਾਉਂਦੇ ਆ ਤੇ ਆਪਣੀ ਆਜ਼ਾਦੀ ਮਨਾਉਂਦੇ ਆ। ਨਾ ਦਫ਼ਤਰਾਂ ਦੇ ਵਿੱਚ ਕੰਮ ਹੁੰਦੇ ਆ, ਧਰਨਿਆਂ ਤੇ ਮੋਰਚੇ ਆ।
ਤੇ ਰੋਡਵੇਜ਼ ਦੇ ਵਪਾਰੀ ਆ, ਉਹ ਡਏ ਨੇ ਆਪਣੀਆਂ ਮੰਗਾਂ ਮੰਨਣ, ਬਿਜਲੀ ਬੋਰਡ ਆ, ਪਬਲਿਕ ਹੈਲਥ ਆ, ਕਾਰਪੋਰੇਸ਼ਨ ਆ। ਸਭ ਤੋਂ ਜ਼ਿਆਦਾ ਟੀਚਰਾਂ ਨੂੰ ਦੁਖੀ ਆ ਰਹੀ ਆ। ਜਿਹੜੇ ਟੀਚਰ ਪੜ੍ਹਾ ਕੇ ਬੱਚਿਆਂ ਨੂੰ ਇੰਨਾ ਇੰਨਾ ਸੀਟਾਂ 'ਤੇ ਭੇਜਦੇ ਨੇ, ਪ੍ਰਧਾਨ ਮੰਤਰੀ, ਡੀਸੀ, ਸਕੱਤਰ ਦਫ਼ਤਰਾਂ 'ਚ ਭੇਜਦੇ ਨੇ, ਉਹਨਾਂ ਦੀ ਕੋਈ ਸੁਣਵਾਈ ਟੀਚਰਾਂ ਦੀ ਨਹੀਂ ਹੋ ਰਹੀ, ਉਹ ਬਹੁਤ ਧੱਕੇ ਖਾ ਰਹੇ ਆ। ਜਿਹੜੀ ਵੀ ਸਰਕਾਰਾਂ ਆਉਂਦੀਆਂ, ਉਹ ਆਜ਼ਾਦੀ ਦੇ ਆਪਣੇ ਹੀ ਮੁਲਾਜ਼ਮਾਂ ਨੂੰ ਲਿਆ ਕੇ ਜਾਂ ਬਾਹਰੋਂ 5-500 ਰੁਪਏ ਤੇ ਸਰਕਾਰੀ ਪ੍ਰਾਈਵੇਟ ਪਿੰਡਾਂ 'ਚੋਂ ਬੰਦੇ ਲਿਆ ਕੇ, ਬੱਸਾਂ 'ਚ ਲਿਆ ਕੇ ਤੇ ਆਪਣਾ ਕੰਮ ਕਰਦੇ ਨੇ ਤੇ ਆਜ਼ਾਦੀ ਮਨਾਉਂਦੇ। ਇਹ ਕਾਹਦੀ ਆਜ਼ਾਦੀ ਆ? ਆਜ਼ਾਦੀ ਗਰੀਬਾਂ ਨੂੰ ਖੁਸ਼ੀ ਨਾ ਦਿਓ, ਗਰੀਬਾਂ ਨੂੰ ਆਟਾ ਦਾਲ ਸਕੀਮਾਂ ਬੰਦ ਕਰਤੀਆਂ, ਪੈਨਸ਼ਨਾਂ ਦੇ ਨਾਂ ਕੱਟੇ ਜਾਂਦੇ ਆ, ਇਹ ਆਜ਼ਾਦੀ ਕਾਹਦੀ ਆ? ਮੈਂ ਤੇ ਇਹੋ ਕਵਾਂਗਾ ਸਰਕਾਰ ਨੂੰ ਕਿ ਚੰਗੇ ਕੰਮ ਕਰਕੇ ਦਿਖਾਓ। ਮਹਾਤਮਾ ਗਾਂਧੀ ਜੀ ਨੇ ਸੋਟੀ ਫੜ ਕੇ ਆਪਣੇ ਮਗਰ ਆਜ਼ਾਦੀ ਦਿਵਸ ਮਨਾਉਣ ਦੀ ਤਾਕਤ ਰੱਖੀ ਸੀ ਤੇ ਦੁਨੀਆ ਮਗਰ ਲੱਗ ਕੇ ਆਜ਼ਾਦੀ ਮੰਗਾਈ ਗਈ ਸੀ। ਤੇ ਅਸੀਂ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਆ, ਉਹ ਮਿਟਾਈ ਜਾਂਦੇ ਆ, ਭਗਤ ਸਿੰਘ ਦਾ ਨਾਮ ਮਿਟਾਈ ਜਾਂਦੇ ਆ, ਆਪਣਾ ਨਾਂ ਲਿਆਈ ਜਾਂਦੇ ਆ। ਦਫ਼ਤਰਾਂ 'ਚ ਚੱਲ ਜਾਓ, ਗਾਂਧੀ ਦੀ ਫੋਟੋ ਲਾ ਕੇ ਗਾਂਧੀ, ਗਾਂਧੀ, ਗਾਂਧੀ ਦਾ ਨੋਟ ਦਓਗੇ, ਗਾਂਧੀ ਦਾ ਪ੍ਰਚਾਰ ਹੋ ਰਿਹਾ, ਉਹਦਾ ਕੰਮ ਹੋ ਰਿਹਾ। ਰਿਸ਼ਵਤਖੋਰੀ ਤੇ ਬੰਦ ਨਹੀਂ ਹੋਈ, ਸਗੋਂ ਜ਼ਿਆਦਾ ਹੋ ਰਹੀ ਆ। ਅਸੀਂ ਤੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਕੁੰਦਰਾ ਸਾਹਿਬ ਨੂੰ ਇਹੋ ਬੇਨਤੀ ਕਰਾਂਗੇ, ਇਹਨਾਂ ਸਰਕਾਰਾਂ ਨੂੰ ਅੱਗੇ ਹੋ ਕੇ ਨੱਥ ਪਾਓ ਤੇ ਗਰੀਬਾਂ ਨੂੰ ਬਚਾਓ ਤੇ ਹਰ ਇੱਕ ਦੀ ਜਾਨ ਜਿਹੜੀ ਆ ਸੌਖੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਵੇਂ ਹੁਣ ਅੱਜ ਕੱਲ੍ਹ ਦੀ ਤੁਸੀਂ ਸਮੱਸਿਆ ਸੁਣ ਲਓ, ਤੁਸੀਂ ਪੁਲਿਸ ਕੋਲ ਚਲ ਜਾਓ, ਉੱਥੇ ਵੀ ਤੁਸੀਂ ਕੋਈ ਤੁਹਾਨੂੰ ਨਿਆਂ ਨਹੀਂ, ਪੰਚਾਇਤ ਵਿੱਚ ਚਲ ਜਾਓ, ਉੱਥੇ ਵੀ ਕੋਈ ਨਿਆਂ ਨਹੀਂ ਹੈਗਾ। ਤੇ ਛੋਟੀਆਂ ਬੱਚੀਆਂ ਦਾ, ਨਾਬਾਲਗ ਦਾ, ਉਹਨਾਂ ਦਾ ਬਲਾਤਕਾਰ ਹੋ ਰਿਹਾ ਆ ਤੇ ਬੱਚਿਆਂ ਦੀ ਕਿਡਨੈਪਿੰਗ ਹੋ ਰਹੀ ਆ। ਤੇ ਜਿੱਥੇ ਵੀ ਤੁਸੀਂ ਜਾਓਗੇ, ਇੱਕ ਤਾਂ ਹਰੇਕ ਬੰਦੇ ਨੂੰ ਤਾਂ ਕੋਈ ਨਾ ਕੋਈ ਬਿਮਾਰੀ ਆ, ਉਹ ਕਿੰਨੇ ਕੁ ਚੱਕਰ ਚ ਕੱਟ ਲੂਗਾ? ਵਕੀਲਾਂ ਦੀ ਫੀਸ ਵੀ ਕੋਈ ਨਹੀਂ ਦੇ ਸਕਦਾ। ਕਈ ਬਹੁਤੇ ਲੋਕ ਗਰੀਬਾਂ ਦੇ ਉੱਪਰ ਜ਼ਿਆਦਾ ਜ਼ੁਲਮ ਹੋ ਰਿਹਾ। ਜਿਹੜੀਆਂ ਤੀਵੀਆਂ ਘਰ ਘਰ ਵਿਚਾਰੀਆਂ ਕੰਮ ਕਰਦੀਆਂ, ਕਿਸੇ ਦਾ ਆਦਮੀ ਦਾ ਕੇਸ ਆ, ਕਿਸੇ ਦੀ ਬੱਚੀ ਦਾ ਕੇਸ ਆ ਬਲਾਤਕਾਰ ਦਾ, ਉਹ ਵਿਚਾਰੀ ਨਾ ਤਾਂ ਵਕੀਲਾਂ ਦੀ ਫੀਸ ਦੇ ਸਕਦੀ ਆ, ਨਾ ਉਹ ਚੱਕਰ ਕੱਟ ਸਕਦੀ ਆ, ਉਹ ਕਿਆ ਕਰੂਗੀ? ਐਦਾਂ ਨਹੀਂ ਵੀ ਪੁਲਿਸ ਸਾਰੀ ਮਾੜੀ ਆ, ਪੁਲਿਸ ਦੇ ਬਹੁਤ ਚੰਗੇ ਅਫਸਰਾਂ ਦੇ ਮੇਰੇ ਕੋਲ ਨਾਂ ਕਈਆਂ ਦੇ ਹੈਗੇ ਆ।
ਹਾਂਜੀ ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ?
ਬਸ ਜੀ, ਮੈਂ ਆਜ਼ਾਦੀ ਬਾਰੇ ਕਹਿਣਾ ਚਾਹੁੰਦੀ ਹਾਂ। ਦੇਖੋ, ਇੰਨੀਆਂ ਵਾਰਦਾਤਾਂ ਹੋ ਰਹੀਆਂ, ਜੋ 11 ਸਾਲ ਦੀ ਬੱਚੀ, ਉਹਨੂੰ ਵੀ ਜੀ ਲੈ, ਉਹਦੇ ਨਾਲ ਵੀ ਜੀ ਇੰਨਾ ਕੁਝ ਹੋਇਆ, ਠੀਕ ਹੈ ਜੀ, ਬਲਾਤਕਾਰੀ ਕੇਸ ਹੋਇਆ, ਉਹ ਆਜ਼ਾਦ ਘੁੰਮ ਰਹੇ ਆ। ਅਸੀਂ ਕਿਹੜੀ ਆਜ਼ਾਦੀ ਮਨਾਈਏ? ਖੁਦ ਮੇਰੀ ਬੱਚੀ 16 ਸਾਲ ਦੀ ਨੂੰ ਦੋ ਵਾਰ ਕਿਡਨੈਪ ਕਰਕੇ ਲੈ ਗਏ। ਮੈਂ ਥਾਣੇ, ਸਦਰ ਥਾਣਾ ਦੇ ਇੰਨੇ ਚੱਕਰ ਮਾਰ ਮਾਰ ਕੇ ਥੱਕ ਗਈ। ਜੇਕਰ ਉਹਨਾਂ ਨੇ ਕੋਈ ਕਾਰਵਾਈ ਕਰੀ ਹੁੰਦੀ, ਹਾਂ ਖੈਰ, ਜੇਕਰ ਉਹਨਾਂ ਨੇ ਕੋਈ ਕਾਰਵਾਈ ਕਰੀ ਹੁੰਦੀ ਤਾਂ ਅੱਜ ਅਸੀਂ ਵੀ ਆਜ਼ਾਦੀ ਮਨਾਉਂਦੇ। ਹੁਣ ਅਸੀਂ ਕਿਹੜੇ ਮੂੰਹ ਨਾਲ ਕਿਹੜੀ ਆਜ਼ਾਦੀ ਮਨਾਈਏ? ਦੇਖਿਆ ਜਾਵੇ ਤਾਂ 13 ਸਾਲ ਦੀ ਬੱਚੀ ਜੋ ਹਸਪਤਾਲ ਵਿੱਚ ਰੁਲ ਰਹੀ ਆ, ਉਹ ਬੱਚੇ ਆਜ਼ਾਦ ਘੁੰਮ ਰਹੇ ਨੇ, ਅਸੀਂ ਕਿਹੜੀ ਆਜ਼ਾਦੀ ਮਨਾਈਏ? ਜਦ ਕੋਲ 5 ਸਾਲ ਦਾ ਬੱਚਾ ਹੋਣ ਵਾਲਾ ਹੈ, ਅਸੀਂ ਕਿਹੜੀ ਆਜ਼ਾਦੀਆਂ ਮਨਾਈਏ? ਜੇਕਰ ਇਹਨਾਂ ਨੂੰ ਅਰੈਸਟ ਕਰਿਆ ਜਾਵੇ ਤਾਂ ਸਾਰੇ ਹੀ ਜੀ ਕੰਮ ਹੋ ਜਾਣ, ਠੀਕ ਹੈ। ਕੋਈ ਪੁਲਿਸ ਪ੍ਰਸ਼ਾਸਨ ਕੋਈ ਕੰਮ ਨਹੀਂ ਕਰ ਰਿਹਾ, ਅਸੀਂ ਕਿੱਥੇ ਧੱਕੇ ਖਾਈਏ? ਮੈਂ ਸਾਲ ਹੋ ਚੱਲਾ ਜੀ ਜਾਂਦੀ ਨੂੰ ਥਾਣੇ, ਹੁਣ ਆਖਰ ਨੂੰ ਅਸੀਂ ਕਿਆ ਕਰੀਏ ਜੀ? ਕਿੱਥੇ ਜਾਈਏ? ਜੇ ਥਾਣੇ ਜਾਈਏ, ਵਕੀਲਾਂ ਦੇ ਚੱਕਰ ਕੱਢ ਕੱਢ ਕੇ, ਵਕੀਲ ਕੋਲ ਜਾਂਦੇ ਹਾਂ, ਉਹ ਪਹਿਲਾਂ ਗੱਲਬਾਤ ਕਰਨ ਤੋਂ ਪਹਿਲਾਂ ਪੈਸੇ ਮੰਗਦੇ ਨੇ ਵੀ ਸਾਨੂੰ ਪਹਿਲਾਂ ਪੈਸਾ ਦਿਓ, ਤੁਹਾਡੀ ਗੱਲ ਫੇਰ ਸੁਣਾਂਗੇ। ਜਦ ਪੈਸੇ ਰੱਖੀ ਦਿਓ ਫਿਰ ਗੱਲ ਸੁਣਦੇ। ਅਸੀਂ ਗਰੀਬ ਬੰਦੇ ਕਿੱਥੇ ਜਾਈਏ?